ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਆਪਣਾ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੇ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਤੁਸੀਂ ਸਾਡੇ ਵਾਲੇ ਡਿਜ਼ਾਈਨ ਦੇਖਣੇ ਹੁੰਦੇ ਨੇ, YouTube ਤੋਂ ਇਲਾਵਾ ਸਾਨੂੰ insta ਤੇ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੋਂ ਸਾਡੀ insta I D ਹੈ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਡਿਜ਼ਾਈਨ ਨਾਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਜ਼ਿਆਦਾ ਸੋਹਣੇ, ਆਪਾਂ ਵਧੀਆ ਸੂਟ ਤੁਹਾਡੇ ਲਈ ਲੈ ਕੇ ਆਏ ਆਂਗੇ ਤੇ ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਇਹ ਵੀ ਆਪਣਾ ਵਰਕ ਵਾਲਾ ਸੂਟ ਹੈਗਾ ਤੇ ਇਹਦੀ ਫੈਬਰਿਕ ਆ ਜਿਹੜੀ ਇਹ ਬਟਰ ਕਾਟਨ ਦੀ ਹੈ। ਪਲੇਨ ਦੇ ਵਿੱਚ ਬਟਰ ਕਾਟਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਦੇਖੋ ਕਲਰ ਦੇਖੋ ਪਹਿਲਾਂ ਕਿੰਨਾ ਪਿਆਰਾ, ਕਿੰਨਾ ਸੋਹਣਾ ਖੂਬਸੂਰਤ ਕਲਰ ਹੈਗਾ, ਗਰਮੀਆਂ ਵਾਲਾ ਗਾ, ਕਿਉਂਕਿ ਗਰਮੀ ਵਾਲੇ ਕਲਰ ਵੀ ਅਲੱਗ ਹੀ ਹੁੰਦੇ ਨੇ ਹਨਾ, ਮੀਡੀਅਮ ਜਿਹੇ ਸ਼ੇਡ ਹੁੰਦੇ ਨੇ। ਦੇਖੋ ਇਹ ਬਟਰ ਕਾਟਨ ਦੀ ਫੈਬਰਿਕ ਆ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਆ। ਇਹਦੇ ਵਿੱਚ ਤੁਹਾਨੂੰ ਕਲਰ ਕਾਫੀ ਮਿਲ ਜਾਣਗੇ, ਤੁਸੀਂ ਆਪਣਾ ਸਿਲੈਕਟ ਕਰਕੇ ਕਿਸੇ ਤੇ ਵੀ ਵਰਕ ਕਰਵਾ ਸਕਦੇ ਹੋ। ਬਟਰ ਕਾਟਨ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ, ਮਸ਼ੀਨ ਵਰਕ ਦਾ ਆਪਣਾ ਸੂਟ ਹੈਗਾ। ਇਹ ਵਾਲਾ ਆ ਗਿਆ ਇਹਦਾ ਸ਼ਰਟ, ਸ਼ਰਟ ਦੇ ਉੱਪਰ ਵਰਕ ਆ ਗਿਆ। ਦੇਖੋ ਇਹਦਾ ਸ਼ਰਟ ਦੇ ਖੂੰਜਿਆਂ ਦੇ ਉੱਪਰ ਵਰਕ ਹੈਗਾ ਤੇ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ ਚਾਕਾਂ ਨੂੰ ਤੇ ਪੋਟਲੀ ਬਟਨ ਨਾਲ ਦਿੱਤੀ ਨੈਕ ਨੂੰ ਏਦਾਂ। ਤੇ ਇਧਰ ਆ ਗਿਆ ਇਹਦੀ ਬਾਜੂ ਦੇ ਉੱਪਰ ਵਰਕ, ਇਹ ਵਾਲਾ ਬਾਜੂ ਤੇ ਆ ਗਿਆ। ਜਿਵੇਂ ਸੇਮ ਬਾਜੂ ਦੇ ਉੱਪਰ ਵਰਕ ਆ, ਉਦਾਂ ਹੀ ਇਹਦੀ ਬਾਟਮ ਦੇ ਉੱਪਰ ਵਰਕ ਮਿਲੂਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਹੈਗਾ। ਬਟਰ ਕਾਟਨ ਦੀ ਫੈਬਰਿਕ ਆ, ਬਹੁਤ ਪਿਆਰਾ ਹਨਾ, ਪਰਪਲ, ਲਾਈਟ ਪਰਪਲ ਜਿਹਾ ਕਲਰ ਹੈ ਇਹਦਾ, ਪਰਪਲ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਜਿਹਾ ਕਲਰ ਹੈਗਾ ਇਹ। ਦੇਖੋ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ, ਇਹਦਾ ਟਾਈ ਡਾਈ ਕਰਵਾ ਕੇ ਇਹਨੂੰ ਤੇ ਫਿਨਿਸ਼ਿੰਗ ਦਿੱਤੀ ਹੈਗੀ। ਬਾਕੀ ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਨਾ, ਜਿਹੜੀ ਫੈਬਰਿਕ ਪਸੰਦ ਹੋਈ ਉਸੇ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦਾ ਸੂਟ ਹੈਗਾ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ ਇਹ ਪੀਚ ਕਲਰ ਹੈਗਾ, ਨਾ ਲਾਈਟ ਕਲਰ ਆ ਇਹ, ਨਾ ਜ਼ਿਆਦਾ ਡਾਰਕ ਕਲਰ ਹੈਗਾ ਤੇ ਖਾਦੀ ਕਾਟਨ ਦੀ ਇਹਦੀ ਫੈਬਰਿਕ ਹੈ। ਰਾਮਟੈਕਸ ਕਾਟਨ ਵੀ ਆਪਾਂ ਜਿਹਨੂੰ ਬੋਲਦੇ ਤੇ ਖਾਦੀ ਕਾਟਨ ਵੀ ਬੋਲਦੇ ਆ। ਇਹ ਵੀ ਆਪਣਾ ਬਹੁਤ ਵਧੀਆ ਗਰਮੀਆਂ ਵਾਲਾ ਹੰਡਣ ਵਾਲਾ ਫੈਬਰਿਕ ਹੈਗਾ ਖਾਦੀ ਕਾਟਨ ਦਾ। ਦੇਖੋ ਇਹ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਜਿਵੇਂ ਆਪਾਂ ਸਰਦਾਰੀ ਸੂਟ ਨਹੀਂ ਕਹਿੰਦੇ ਹੁੰਦੇ, ਉਦਾਂ ਜਿਹਨੇ ਸਰਦਾਰੀ ਸੂਟ ਤਿਆਰ ਕਰਵਾਉਣਾ ਹੈਗਾ ਤਾਂ ਇਹ ਆਪਣਾ ਬੈਸਟ ਡਿਜ਼ਾਈਨ ਹੈਗਾ ਉਦਾਂ ਰੈਡੀ ਕਰਵਾਉਣ ਦੇ ਲਈ। ਦੇਖੋ ਘੇਰੇ ਦੇ ਉੱਪਰ ਵਰਕ ਆ ਗਿਆ, ਪੀਚ ਕਲਰ ਹੈਗਾ ਇਹਦਾ ਤੇ ਖਾਦੀ ਕਾਟਨ ਦੀ ਇਹਦੀ ਫੈਬਰਿਕ ਆ, ਰਾਮਟੈਕਸ ਕਾਟਨ ਦੀ। ਤੇ ਇਹ ਦੇਖੋ ਘੇਰੇ ਦੇ ਉੱਪਰ ਇਹਦੇ ਵਰਕ ਆ ਗਿਆ, ਬਹੁਤ ਹੀ ਜ਼ਿਆਦਾ ਸੋਹਣੇ। ਦੇਖੋ ਕਲਰ ਵੀ ਇਹਦੇ ਵਿੱਚ ਲਾਈਟ ਲਾਈਟ ਲਗਾਏ ਗਏ ਨੇਗੇ, ਨਾ ਲਾਈਟ ਨਾ ਡਾਰਕ ਨੇਗੇ। ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਦੇਖੋ ਇਦਾਂ ਇਹ, ਤੇ ਇਹਦੇ ਵਿੱਚ ਆ ਗਿਆ ਸਕਾਈ ਜਿਹਾ ਕਲਰ ਤੇ ਗ੍ਰੀਨ ਜਿਹਾ ਕਲਰ, ਬਾਕੀ ਬੇਸ ਕਲਰ ਹੈਗਾ।
ਨੈਕ ਵਗੈਰਾ ਤੇ ਇਹਦੇ ਕੋਈ ਵਰਕ ਨਹੀਂ ਹੈਗਾ। ਤੇ ਇੱਧਰ ਦੇਖੋ ਬਾਜੂ ਦਾ ਵਰਕ ਦੇਖੋ, ਬਾਜੂ ਦਾ ਵੀ ਇਹਦਾ ਪੂਰਾ ਹੈਵੀ ਵਰਕ ਹੈਗਾ। ਇਹ ਨਹੀਂ ਹੈਗਾ ਵੀ ਇਕੱਲੀ ਮੂਹਰੀ ਜਿਹੀ ਤੇ ਵਰਕ ਹੋਇਆ ਹੈਗਾ, ਮਤਲਬ ਅੱਧੀ ਬਾਂਹ ਤੱਕ ਆਪਣਾ ਵਰਕ ਆ ਜਾਂਦਾ। ਕਾਫੀ ਸੋਹਣਾ ਦੇਖੋ ਖੂਬਸੂਰਤ ਵਰਕ ਹੈ ਇਹਦੀ ਮੂਹਰੀ ਦੇ ਉੱਪਰ ਹੋਇਆ ਹੈ ਬਾਂਹ ਤੇ। ਬਾਟਮ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਤੁਸੀਂ ਚਾਹੋ ਤਾਂ ਨਾਲ ਬਾਟਮ ਤੇ ਕਰਵਾ ਸਕਦੇ ਹੋਗੇ। ਤੇ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਤਿਆਰ ਕਰਵਾਇਆ ਤੇ ਦੁਪੱਟੇ ਦੇ ਸਾਰੇ ਫੋਰ ਸਾਈਡ ਆਪਾਂ ਨੇ ਕੱਟ ਵਰਕ ਕਰਵਾਇਆ। ਇਹ ਕਸਟਮਰ ਨੇ ਆਪਣਾ ਕੱਟ ਵਰਕ ਕਰਵਾਇਆ। ਤੁਸੀਂ ਚਾਹੋ ਤਾਂ ਆਪਣੀ ਹਨਾ ਫਿਨਿਸ਼ਿੰਗ ਵਗੈਰਾ ਨਾਲ ਵੀ ਲੈ ਸਕਦੇ ਹੋ, ਕੱਟ ਵਰਕ ਤੁਸੀਂ ਕਟਾ ਸਕਦੇ ਹੋ ਆਪਣਾ, ਇਕੱਲੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦੇ ਦਾਂਗੇ, ਤੁਸੀਂ ਉੱਦਾਂ ਵੀ ਰੈਡੀ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੈਗਾ ਇਹ। ਇਹ ਸੇਮ ਡਿਜ਼ਾਈਨ ਦੇ ਵਿੱਚ ਤੁਸੀਂ ਕਲਰ ਚੇਂਜ ਕਰ ਸਕਦੇ ਹੋ, ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ। ਫੈਬਰਿਕ ਜਿਹੜੀ ਵੀ ਤੁਹਾਨੂੰ ਪਸੰਦ ਹੋਈ ਤੁਸੀਂ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵਾਲਾ ਵੀ ਆਪਣਾ ਖਾਦੀ ਕਾਟਨ ਦਾ ਹੀ ਸੂਟ ਹੈਗਾ। ਖਾਦੀ ਕਾਟਨ ਦੀ ਫੈਬਰਿਕ ਹੈਗੀ ਇਹਦੀ ਤੇ ਲਾਈਟ ਪਰਪਲ ਕਲਰ ਹੈ ਇਹਦਾ, ਲਾਈਟ ਪਰਪਲ ਕਲਰ ਆ ਤੇ ਖਾਦੀ ਕਾਟਨ ਦੀ ਰਾਮਟੈਕਸ ਕਾਟਨ ਦੀ ਜਿਹੜੀ ਆਪਣੀ ਫੈਬਰਿਕ ਹੈਗੀ। ਦੇਖੋ ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈਗਾ। ਦੇਖੋ ਇਹ ਵਾਲਾ ਡਿਜ਼ਾਈਨ ਆਪਣਾ ਮਸ਼ੀਨ ਵਰਕ ਦੇ ਵਿੱਚ ਹੈਗਾ ਤੇ ਇੱਦਾਂ ਦੇਖੋ ਇਹਦੇ ਚਾਕਾਂ ਦੇ ਉੱਪਰ ਤੇ ਆਪਾਂ ਨੇ ਘੇਰੇ ਦੇ ਉੱਪਰ ਫਿਨਿਸ਼ਿੰਗ ਦਿੱਤੀ ਹੈਗੀ ਲੇਸ ਦੇ ਨਾਲ। ਚਾਕ ਘੇਰੇ ਦੇ ਉੱਪਰ ਵਰਕ ਆ ਗਿਆ, ਖੂੰਜੇ ਦੇ ਉੱਪਰ ਸਾਰਾ ਹਨਾ ਬਹੁਤ ਸੋਹਣਾ ਖੂਬਸੂਰਤ ਵਰਕ ਹੋਇਆ ਹੈਗਾ। ਨੈਕ ਤੇ ਕੋਈ ਵਰਕ ਨਹੀਂ ਹੈਗਾ ਤੇ ਇੱਧਰ ਬਾਜੂ ਦੇ ਉੱਪਰ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਆ ਗਿਆ। ਬਾਟਮ ਤੇ ਇਹਦੇ ਕੋਈ ਵਰਕ ਨਹੀਂ, ਤੁਸੀਂ ਨਾਲ ਐਡ ਕਰਵਾਉਣਾ ਤਾਂ ਆਹੀ ਜਿਹੜਾ ਸੇਮ ਵਰਕ ਆ ਹਨਾ ਤੁਸੀਂ ਆਪਣਾ ਨਾਲ ਬਾਟਮ ਤੇ ਐਡ ਕਰਵਾ ਸਕਦੇ ਹੋ। ਪਿਓਰ ਚਨੂਨ ਦਾ ਦੁਪੱਟਾ ਆਪਾਂ ਨੇ ਇਹਦੇ ਨਾਲ ਟਾਈ ਡਾਈ ਕਰਵਾਇਆ। ਤੁਸੀਂ ਜਿੱਦਾਂ ਚਾਹੋ ਹਨਾ ਉਸੇ ਅਕੋਰਡਿੰਗ ਆਪਣਾ ਦੁਪੱਟਾ ਜਿਹੜਾ ਸੁਪਰ ਨੈਟ ਦਾ, ਬਰਬਰੀ ਦਾ, ਮਸਲੀਨ ਦਾ ਹਨਾ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਹੀ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਡਿਜ਼ਾਈਨ ਆ ਮਸ਼ੀਨ ਵਰਕ ਦਾ। ਤੁਸੀਂ ਆਪਣੀ ਫੈਬਰਿਕ ਜੋ ਤੁਹਾਨੂੰ ਪਸੰਦ ਆ ਉਸੇ ਤੇ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਇਹ ਆਪਣੀ ਮੈਲਬਰੀ ਦੀ ਫੈਬਰਿਕ ਹੈਗੀ ਤੇ ਪੀਚ ਕਲਰ ਹੈਗਾ ਇਹਦਾ। ਮੈਲਬਰੀ ਦੀ ਫੈਬਰਿਕ ਤੇ ਆਪਾਂ ਨੇ ਸੂਟ ਤਿਆਰ ਕਰਵਾਇਆ ਹੈਗਾ। ਬਲੈਕ ਕਲਰ ਦੇ ਥ੍ਰੈਡ ਦੇ ਨਾਲ ਆਪਾਂ ਨੇ ਵਰਕ ਕਰਵਾਇਆ। ਦੇਖੋ ਇਹ ਐਦਾਂ ਇਹ ਮੈਲਬਰੀ ਦੇ ਵਿੱਚ ਨਾ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਬਹੁਤ ਵਧੀਆ ਸੌਫਟ ਫੈਬਰਿਕ ਆਪਣਾ ਗਰਮੀਆਂ ਵਾਲਾ, ਇਹ ਵਧੀਆ ਫੈਬਰਿਕ ਆ ਮੈਲਬਰੀ ਦਾ। ਤੇ ਇੱਥੇ ਤੁਸੀਂ ਕਿਵੇਂ ਮਰਜ਼ੀ ਚਾਹੋ ਤਾਂ ਆਪਣਾ ਨਾ ਕਿੰਨਾ ਮਰਜ਼ੀ ਹੈਵੀ ਵਰਕ ਕਰਵਾਓ, ਲਾਈਟ ਕਰਵਾਓ, ਜਿਵੇਂ ਤੁਹਾਨੂੰ ਪਸੰਦ ਤੁਸੀਂ ਉਵੇਂ ਕਰਵਾ ਸਕਦੇ ਹੋ। ਦੇਖੋ ਇਹ ਬਲੈਕ ਥ੍ਰੈਡ ਦੇ ਨਾਲ ਆਪਾਂ ਵਰਕ ਕਰਵਾਇਆ। ਇੱਕ ਇੱਧਰ ਘੇਰੇ ਦੇ ਉੱਪਰ ਇੱਧਰ ਫਲਾਰ ਆ ਗਿਆ, ਫਿਰ ਨੀਚੇ ਆ ਗਿਆ ਤੇ ਇੱਧਰ ਆ ਗਿਆ ਇਹਦੇ ਗਲੇ ਦੇ ਉੱਪਰ ਤੇ ਇੱਧਰ ਇਹਦੀਆਂ ਬਾਹਾਂ ਦੇ ਉੱਪਰ ਫਲਾਰ ਆ ਗਿਆ। ਦੇਖੋ ਇਹ ਬਲੈਕ ਥ੍ਰੈਡ ਨਾਲ। ਹਾਂ, ਤੁਸੀਂ ਇਹਨੂੰ ਰੈੱਡ ਰੋਜ਼ ਵੀ ਬਣਾ ਸਕਦੇ ਹੋਗੇ, ਉਹ ਤੁਹਾਡੀ ਆਪਣੀ ਪਸੰਦ ਆ, ਕਿਉਂਕਿ ਜੇ ਤੁਸੀਂ ਬਲੈਕ ਦੇ ਨਾਲ ਕਰਾਉਣਾ ਤਾਂ ਬਲੈਕ ਥ੍ਰੈਡ ਲਵਾ ਸਕਦੇ ਹੋ। ਜਿਹੜਾ ਥ੍ਰੈਡ ਮਤਲਬ ਜਿਹੜੇ ਫੈਬਰਿਕ ਦੇ ਕਲਰ ਤੇ ਥ੍ਰੈਡ ਸੋਹਣਾ ਲੱਗਦਾ ਆਪਾਂ ਉਹੀ ਕਰਵਾ ਸਕਦੇ ਹੈਗੇ। ਕਾਫੀ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ ਹੈਗਾ। ਨਾਲ ਆਪਾਂ ਨੇ ਪਿਓਰ ਸੁਪਰ ਨੈਟ ਦਾ ਦੁਪੱਟਾ ਇਹਦਾ ਟਾਈ ਡਾਈ ਕਰਵਾਇਆ ਸਾਰਾ।
ਬਹੁਤ ਸੋਹਣਾ ਆਪਣਾ ਦੁਪੱਟਾ ਤਿਆਰ ਹੋਇਆਗਾ। ਤੁਸੀਂ ਜਿਹੜੇ ਵੀ ਫੈਬਰਿਕ ਤੁਹਾਨੂੰ ਪਸੰਦ ਆ, ਤੁਸੀਂ ਉਹ ਤੇ ਕਰਵਾ ਸਕਦੇ ਹੋ। ਅਗਰ ਤੁਸੀਂ ਮੈਲਵਰੀ ਤੇ ਕਰਵਾਉਣਾਗਾ ਤਾਂ ਸਾਡੇ ਤੋਂ ਕਲਰ ਸੈਂਡ ਕਰਵਾ ਸਕਦੇ ਹੋ ਮੈਲਵਰੀ ਦੇ, ਤੁਸੀਂ ਉਸੇ ਤੇ ਕਰਵਾ ਸਕਦੇ ਹੋ। ਜੇਕਰ ਤੁਹਾਨੂੰ ਕੈਮਰਿਕ ਪਸੰਦ ਆ ਜਾਂ ਕੋਈ ਆਪਣੀ ਮਸਲੀਨ ਵਗੈਰਾ ਤੇ ਜਾਂ ਕੋਈ ਪਾਰਟੀ ਵੇਅਰ ਸੂਟ ਇਸ ਤੋਂ ਹੈਵੀ ਤਿਆਰ ਕਰਵਾਉਣਾ, ਜਿਵੇਂ ਤੁਹਾਡੀ ਚੋਇਸ ਆ ਉਸੇ ਅਕੋਰਡਿੰਗ ਆਪਣਾ ਸਾਰਾ ਸਾਨੂੰ ਦੱਸ ਕੇ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਆ, ਇਹ ਵੀ ਆਪਾਂ ਨੇ ਲਿਨਨ ਕਾਟਨ ਦੀ ਫੈਬਰਿਕ ਤੇ ਰੈਡੀ ਕਰਵਾਇਆ। ਸਕਿਨ ਆਫ ਵਾਈਟ ਜਿਹਾ ਕਲਰ ਹੈ ਇਹਦਾ, ਸਕਿਨ ਆਫ ਵਾਈਟ ਕਲਰ ਹੈਗਾ। ਇਹ ਵੀ ਆਪਣਾ ਇੱਕ ਥ੍ਰੈਡ ਦੇ ਨਾਲ ਹੀ ਵਰਕ ਹੋਇਆ ਹੈਗਾ। ਦੇਖੋ, ਇਹਦਾ ਇੱਕ ਥ੍ਰੈਡ ਨਾਲ ਹੀ ਵਰਕ ਹੋਇਆ ਹੈਗਾ ਆਪਣਾ। ਇਹ ਚਾਕਾਂ ਦੇ ਉੱਪਰ ਵਰਕ ਹੈਗਾ। ਸ਼ਰਦਈ ਕਲਰ ਦਾ, ਜਿਹੜਾ ਡਾਰਕ ਆਪਣਾ ਸਕਾਈ ਕਲਰ ਹੁੰਦਾ, ਉਹਦੇ ਨਾਲ ਆਪਾਂ ਨੇ ਵਰਕ ਕਰਵਾਇਆ। ਚਾਕਾਂ ਦੇ ਉੱਪਰ ਐਦਾਂ ਵਰਕ ਹੋਇਆ ਹੈਗਾ ਦੋਨਾਂ ਸਾਈਡ ਤੇ। ਬਾਕੀ ਇਹਦੇ ਗਲੇ ਵਗੈਰਾ ਦਾ ਕੋਈ ਵਰਕ ਨਹੀਂ ਹੈਗਾ। ਇਹਦੇ ਬਾਹਾਂ ਦੇ ਉੱਪਰ ਵੀ ਆਪਾਂ ਨੂੰ ਸੇਮ ਐਵੇਂ ਵਰਕ ਮਿਲੂਗਾ। ਬਾਹਾਂ ਦੇ ਉੱਪਰ ਆਪਾਂ ਨੂੰ ਸੇਮ ਉਹੀ ਜਿਹੜਾ ਜਿਵੇਂ ਚਾਕਾਂ ਦੇ ਉੱਪਰ ਵਰਕ ਹੋਇਆ ਹੈਗਾ, ਉਵੇਂ ਇਹਦੀਆਂ ਬਾਹਾਂ ਦੇ ਉੱਪਰ ਹੋਇਆ। ਨਾਲ ਇਹਦੇ ਬਾਟਮ ਦਾ ਵਰਕ ਵੀ ਹੈਗਾ ਆਪਣਾ। ਦੇਖੋ, ਇਹ ਵਾਲਾ ਬਾਟਮ ਤੇ ਵਰਕ ਹੋਇਆ, ਬਾਟਮ ਤੇ ਵਰਕ ਹੋਇਆ ਹੈ। ਚਾਕਾਂ ਦਾ ਵਰਕ, ਬਾਹਾਂ ਦਾ ਵਰਕ ਤੇ ਬਾਟਮ ਦਾ ਵਰਕ। ਤੁਸੀਂ ਨਾਲ ਇਹਦੇ ਕੋਈ ਘੇਰੇ ਵਗੈਰਾ ਤੇ ਐਡ ਕਰਵਾਉਣਾ, ਵਿੱਚ ਫਲਾਰ ਐਡ ਕਰਵਾਉਣੇ ਨੇ, ਕੋਈ ਆਪਣਾ ਗਲੇ ਦਾ ਵਰਕ ਐਡ ਕਰਵਾਉਣਾ ਤਾਂ ਕਰਵਾ ਸਕਦੇ ਹੋਗੇ। ਹਾਂਜੀ, ਨਾਲ ਇਹਦੇ ਆਪਾਂ ਨੇ ਪਿਓਰ ਔਰਗੈਂਜ਼ਾ, ਦੇਖੋ ਐਵੇਂ ਕੰਟਰਾਸਟ ਦੇ ਵਿੱਚ ਦੁਪੱਟਾ ਰੱਖਿਆ ਹੈਗਾ। ਜਿਹੇ ਜਿਹੇ ਆਪਾਂ ਨੇ ਥ੍ਰੈਡ ਯੂਜ਼ ਕੀਤੇ ਸੀਗੇ, ਉਹੇ ਜਿਹਾ ਆਪਾਂ ਨੇ ਥ੍ਰੈਡ ਯੂਜ਼ ਕੀਤਾ। ਦੇਖੋ, ਇਹਦੇ ਵਿੱਚ ਇੱਕ ਕਲਰ ਦਾ ਉਹੇ ਜਿਹਾ ਆਪਾਂ ਨੇ ਦੁਪੱਟਾ ਕਰਾਇਆ ਤੇ ਸੂਟ ਨਾਲ ਦਾ ਆਪਾਂ ਨੇ ਕੱਟ ਵਰਕ ਕਰਾਇਆ। ਫੋਰ ਸਾਈਡ ਸਾਰੇ ਦੁਪੱਟੇ ਦੇ ਉੱਪਰ ਆਪਣਾ ਇਦਾਂ ਕੱਟ ਵਰਕ ਹੋਇਆ। ਬਹੁਤ ਜ਼ਿਆਦਾ ਸੋਹਣਾ ਤੇ ਖੂਬਸੂਰਤ ਆਪਣਾ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆਗਾ। ਤੁਸੀਂ ਵਿਦ ਫਿਨਿਸ਼ਿੰਗ ਵੀ ਦੁਪੱਟਾ ਲੈ ਸਕਦੇ ਹੋ, ਸੇਮ ਐਦਾਂ ਵੀ ਲੈ ਸਕਦੇ ਹੋ। ਦੁਪੱਟੇ ਦਾ ਵਰਕ ਆਪਣਾ ਕੋਈ ਹੋਰ ਨਾਲ ਇਹਦੇ ਹੈਵੀ ਰੈਡੀ ਕਰਵਾਉਣਾ, ਖੂੰਜਿਆਂ ਦੇ ਉੱਪਰ ਆਹ ਵਾਲੇ ਫਲਾਰ ਦੇਖੋ ਤੁਸੀਂ ਐਦਾਂ ਪਵਾਉਣੇ ਨੇਗੇ ਤਾਂ ਤੁਸੀਂ ਪਵਾ ਕੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਾਕੀ ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ। ਤੁਸੀਂ ਆਪਣਾ ਪਾਰਟੀ ਵੇਅਰ ਫੈਬਰਿਕ ਤੇ ਵੀ ਤਿਆਰ ਕਰਵਾ ਸਕਦੇ ਹੋ, ਜਿਵੇਂ ਆਪਣਾ ਸਿੰਪਲ ਤੁਸੀਂ ਕੈਮਰਿਕ ਕਾਟਨ ਵਗੈਰਾ ਤੇ, ਮਸਲੀਨ ਤੇ, ਗਰਮੀਆਂ ਵਾਲੇ ਮੈਲਬਰੀ ਵਗੈਰਾ ਤੇ, ਕਿਸੇ ਤੇ ਵੀ ਰੈਡੀ ਕਰਵਾਉਣਾ, ਉਵੇਂ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਵਗੈਰਾ ਦੀ ਡਿਟੇਲ, ਫੈਬਰਿਕ ਦੀ ਤੇ ਵਰਕ ਕਿਵੇਂ ਐਡ ਕਰਨਾ, ਸਕਿਪ ਕਰਨਾ, ਸਾਰੀ ਆਪਾਂ ਡਿਟੇਲ ਤੁਹਾਨੂੰ ਦੱਸ ਚੁੱਕੇ ਹਾਂ ਵੀਡੀਓ ਵਿੱਚ। ਜਿਵੇਂ ਵੀ ਤੁਹਾਡੀ ਪਸੰਦ ਹੋਈ ਹੈ ਨਾ, ਉਸੇ ਅਕੋਰਡਿੰਗ ਤੁਸੀਂ ਆਪਣਾ ਆਰਡਰ ਸਾਨੂੰ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।